ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back to a new vlog. So ਤੁਹਾਨੂੰ ਅੱਜ ਪਤਾ ਲੱਗ ਗਿਆ ਹੋਣਾ ਵੀ ਸਾਡੇ ਇੱਥੇ ਬੱਤੀ ਬੰਦ ਆ, ਸੋ ਤਾਂ ਕਰਕੇ ਮੈਂ ਟਾਰਚ ਜਗਾਈ ਆ। ਸੋ ਸਾਡੇ ਮੀਂਹ ਪੈਂਦਾ ਪਿਆ ਤੇ ਹਵਾ ਬਹੁਤ ਤੇਜ਼ ਸੀ। ਇੱਕ ਘੰਟਾ ਬੱਤੀ ਟਿਕੀ ਆ ਤੇ ਹੁਣ ਫੇਰ ਬੰਦ ਹੋ ਗਈ ਆ। ਆਈ ਹੀ ਸਾਡੇ ਬੱਤੀ ਛੇ ਵਜੇ ਤੇ ਗਈ ਹੀ ਦੋ ਵਜੇ ਤੇ ਹੁਣ ਫੇਰ ਆ ਗਈ ਆ। ਸੋ ਹੁਣ ਉਹ ਵੱਜੇ ਆ ਸੱਤ o'clock।
Hello, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਭੈਣਾਂ ਭਰਾ, ਠੀਕ ਠਾਕ ਸਾਰੇ? ਹੋਰ ਸੁਣਾਓ, ਸਿਹਤਾਂ ਕਿੱਦਾਂ, ਠੀਕ ਠਾਕ ਸਾਰੇ? ਅਸੀਂ ਕਿਹਾ ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਏ, ਪਰ ਸਾਡੇ ਮੀਂਹ ਬਹੁਤ ਜ਼ਿਆਦਾ ਪੈਣ ਦਿਆ। ਬੈਠੇ ਆ, ਲਾਈਟ ਵੀ ਬੰਦ ਹੋਈ ਆ, ਹਵਾ ਵੀ ਬਹੁਤ ਆਉਣ ਡਈ ਸੀ। ਰੋਟੀ ਪਾਣੀ ਖਾ ਲਿਆ ਦੁਪਹਿਰਾਂ ਦਾ, ਖਾ ਪੀ ਕੇ ਤਾਂ ਹੁਣ ਅਸੀਂ ਬੈਠੇ ਆ। ਮੈਂ ਕਿਹਾ ਚੱਲ ਓਨਾ ਚਿਰ ਕੋਈ ਵਲੌਗ ਬਣਾਉਂਦੇ ਆ। ਭੈਣੋ ਭਰਾਵੋ, ਤੁਹਾਨੂੰ ਸਾਡੇ ਵਲੌਗ ਨਹੀਂ ਵਧੀਆ ਲੱਗਦੇ, ਤੁਸੀਂ ਨਾ ਤਾਂ ਕੋਈ ਸਬਸਕ੍ਰਾਈਬ ਕਰਦੇ ਆ। ਸਬਸਕ੍ਰਾਈਬ ਤਾਂ ਕਰ ਦਿਆ ਕਰੋ, ਫੇਰ ਹੀ ਸਾਨੂੰ ਪਤਾ ਲੱਗੂਗਾ ਵੀ ਅਸੀਂ ਵੀ ਤੁਹਾਨੂੰ ਪਿਆਰ ਕਰਦੇ, ਤੁਸੀਂ ਵੀ ਸਾਨੂੰ ਪਿਆਰ ਕਰਦੇ ਆ। ਹੋਰ ਸੁਣਾਓ ਕਿੱਦਾਂ? ਜੰਨਤ ਨੇ ਟਾਰਚ ਫੜ ਕੇ ਖੜੀ ਆ ਮੇਰੇ ਲਾਗੇ।
ਹੈਲੋ।
ਹੋਰ ਲੱਡੂ ਆਏ ਪਏ ਆ, ਸਾਡਾ ਦਿਲ ਕਰਨ ਦਿਆ ਕੁਛ ਖਾਣ ਵਾਸਤੇ, ਅਸੀਂ ਲੱਗੇ ਖਾਣ ਲੱਡੂ। ਆਜੋ ਖਾ ਲਓ ਤੁਸੀਂ ਵੀ ਲੱਡੂ। ਆਹ ਦੇਖੋ ਸਾਡੇ ਲੱਡੂ ਆਏ। ਹੋਰ ਸੁਣਾਓ ਕਿੱਦਾਂ? ਇੰਡੀਆ 'ਚ ਤਾਂ ਬਥੇਰੇ ਲੱਡੂ ਹੁੰਦੇ ਆ। ਇੱਥੇ ਜਦੋਂ ਸਾਡੇ ਕੋਲ ਕਿਤੇ ਸਪੈਸ਼ਲ ਜੇ ਕੋਈ ਦੇ ਕੇ ਵੀ ਜਾਂਦਾ, ਅਸੀਂ ਬੜੇ ਸਾਂਭ ਸਾਂਭ ਕੇ ਰੱਖੀਦੇ ਆ। ਬੜੀ ਦੇਰ ਬਾਅਦ ਖਾਈਦਾ ਵਾ ਵੀ ਅਸੀਂ ਲੱਡੂ ਖਾਣਾ ਵਾ, ਕੋਈ ਵੀ ਮਠਿਆਈ ਆ। ਹੋਰ ਸੁਣਾਓ ਕਿੱਦਾਂ, ਠੀਕ ਠਾਕ ਸਾਰੇ? ਠੀਕ ਠਾਕ ਚਾਹੀਦਾ। ਆ ਲਓ, ਖਾ ਲਓ ਲੱਡੂ, ਅਲਪੀਨ ਦੇ ਲੱਡੂ ਖਾ ਲਓ।
ਓ ਹਾਂ, ਕਿੰਨੀ ਤੇਜ਼ ਆ।
ਬਹੁਤ ਸਵਾਦ ਆ।
ਮੈਂ ਵੀ ਟਰਾਈ ਕਰਨਾ।
ਹੋਰ ਸੁਣਾਓ ਕਿੱਦਾਂ? ਬਾਕੀ ਮੈਂ ਵਲੌਗ ਬਣਾਇਆ ਕਰੂੰਗੀ, ਤੁਸੀਂ ਦੱਸ ਦਿਆ ਕਰੋ ਜੇ ਕੋਈ ਗਲਤੀ ਹੁੰਦੀ ਆ, ਕਿਉਂਕਿ ਅਸੀਂ ਅਜੇ ਸਟਾਰਟਿੰਗ ਕੀਤੀ ਆ। ਜੇ ਕਿਤੇ ਵੀ ਕੋਈ ਗਲਤੀ ਹੁੰਦੀ ਦੱਸ ਦਿਆ ਕਰੋ। ਬਾਕੀ ਭੈਣ ਭਰਾਵੋ, ਆਪਾਂ ਕਿਹੜਾ ਵਲੌਗ ਹੀ ਬਣਾਉਂਦੇ ਰਹੀਦਾ ਵਾ, ਲੋਕਾਂ ਵੱਲੋਂ ਦੇਖ ਦੇਖ ਕੇ ਬਣਾਉਣਾ ਸ਼ੁਰੂ ਕੀਤਾ ਕਿ ਲੋਕੀ ਬਣਾਉਂਦੇ, ਅਸੀਂ ਵੀ ਬਣਾ ਲਿਆ ਕਰੀਏ। ਜੇ ਤੁਸੀਂ ਕਹੋਗੇ ਕਿ ਸਹੀ ਆ, ਫਿਰ ਬਣਾ ਲਿਆ ਕਰਾਂਗੇ। ਹੋਰ ਸੁਣਾਓ ਕਿੱਦਾਂ? ਹੋਰ ਕੋਈ ਗੱਲਬਾਤ?
ਗਾਇਸ
ਇੰਡੀਆ 'ਚ ਤੇ ਠੰਡ ਬਹੁਤ ਪੈਂਦੀ ਹੋਣੀ ਹੁਣ।
ਗਾਇਸ, ਤੁਸੀਂ ਸਾਡੀਆਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਤੇ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਮੇਰਾ ਗੋਲ ਆ ਵੀ ਆਪਣੇ ਸਬਸਕ੍ਰਾਈਬਰਸ ਹੋਣੇ ਚਾਹੀਦੇ ਆ ਇੱਕ ਸੌ।
ਚਲੋ ਕੋਈ ਨਹੀਂ, ਹੌਲੀ ਹੌਲੀ ਆਪੇ ਕਰਨਗੇ। ਜਿੱਦਾਂ ਜਿੱਦਾਂ ਸਾਰਿਆਂ ਨੂੰ ਸਾਡੀਆਂ ਵੀਡੀਓ ਵਧੀਆ ਲੱਗਿਆ ਕਰਨਗੀਆਂ, ਸਾਰੇ ਸਬਸਕ੍ਰਾਈਬ ਕਰਿਆ ਕਰਨਗੇ। ਬਾਕੀ ਕੋਈ ਗੱਲ ਨਹੀਂ ਭੈਣੋ ਭਰਾਵੋ, ਅਸੀਂ ਸਾਰੇ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ। ਸਾਨੂੰ ਪਤਾ ਤੁਸੀਂ ਵੀ ਸਾਨੂੰ ਪਿਆਰ ਕਰਦੇ ਹੋ। ਆ ਇੱਧਰ ਦੇਖਿਓ, ਇੱਧਰ ਮੇਰਾ ਘਰ ਵਾਲਾ ਖਲੋਤਾ ਵਾ ਚੋਰੀ ਚੋਰੀ। ਪਹਿਲਾਂ ਇਹਦੇ ਵੱਲ ਦੇਖਿਓ ਜਰਾ। ਆਹ ਵੇਖੋ, ਇੱਧਰ ਟਾਰਚ ਜਗਾ ਕੇ ਖੜਾ ਆ ਚੋਰਾਂ ਵਾਂਗੂ। ਆਹ ਦੇਖਿਓ ਜਰਾ, ਆ ਗਿਆ ਚੋਰ। ਹੁਣ ਬੁਲਾਓ ਸਤਿ ਸ਼੍ਰੀ ਅਕਾਲ।
ਅੱਛਾ ਜੀ।
ਇਹਨੇ ਡਾਂਸ ਹੀ ਕਰਨਾ ਹੁੰਦਾ ਸਾਰਿਆਂ ਦੇ ਸਾਹਮਣੇ।
ਵਧੀਆ ਜੀ।
ਹਸਾਉਣਾ ਹੁੰਦਾ ਪਾਪਾ ਨੇ।
ਠੀਕ ਠਾਕ। ਨਹੀਂ ਗੱਲ ਤੁਸੀਂ ਕਹਿੰਦੇ ਆ।
ਬਸ ਇਹਦੇ ਇਹੀ ਕੰਮ ਹੁੰਦੇ ਆ।
ਬਲੌਗ ਬਣਾਓ ਤੇ ਰੋਟੀ ਖਾਓ।
ਵਲੌਗ ਬਣਾਓ ਤੇ ਰੋਟੀ ਖਾਓ। ਇਹ ਵਲੌਗ ਬਣਾ ਕੇ ਰੋਟੀ ਖਾਂਦਾ ਵਾ। ਹੋਰ ਚਲੋ ਕੋਈ ਨਹੀਂ, ਠੀਕ ਠਾਕ ਵਧੀਆ। ਬਾਕੀ ਸਾਨੂੰ ਦੱਸਿਓ ਵੀ ਸਾਡਾ ਵਲੌਗ ਕਿੱਦਾਂ ਦਾ ਬਣਿਆ, ਕਿੱਦਾਂ ਦਾ ਨਹੀਂ ਬਣਿਆ। ਚੁੰਨੀ ਲੈ ਕੇ ਵਲੌਗ ਬਣਾਇਆ ਵਾ, ਪਰ ਚੁੰਨੀ ਮੇਰੇ ਕੋਲ ਸਾਂਭੀ ਨਹੀਂ ਜਾਂਦਾ ਕਿਉਂਕਿ ਮੇਰੀ ਆਦਤ ਬਣੀ
ਆ ਮੇਰੇ ਪਾਪਾ, ਆਦੇ ਆ ਪਾਪਾ ਕੀ ਕਰਨ ਦੇ ਮੇਰੇ।
ਚੁੰਨੀਆਂ ਲਈ ਫਿਰਨ ਦਾ।
ਚੁੰਨੀਆਂ ਲੈ ਲੈ ਕਰ, ਪਾਇਆ ਕਰ।
ਆ ਮੇਰੇ ਪਾਪਾ ਬਾਰੇ ਕੀ ਕਰਨ ਦੇ ਆ? ਬਸ ਉਹ ਸੌਂਦੇ ਰਹਿੰਦੇ ਆ।
ਇੱਥੇ ਲਿਖਣਾ ਵਾ ਮੇਰੇ ਘਰ ਵਾਲੇ ਦਾ ਡਰਾਮਾ।
ਡਰਾਮਾ ਡਰਾਮਾ
ਆਏ ਆਏ ਪਾਪਾ।
क्या करते हैं? डिस्को पैरामा
ਡਿਸਕੋ।
ਇਹ ਹੁਣ ਬਾਹਰੋਂ ਆਇਆ, ਕੁਛ ਨਾ ਕੁਛ ਕਰੂਗਾ।
ਮੇਰੇ ਪਾਪਾ ਕੋਕਰੋਚ ਮਾਰਨ ਲੱਗੇ ਆ, ਮੰਮੀ ਕਹਿੰਦੀ ਮੈਂ ਮਾਰ ਦੇਣਾ ਪਾਪਾ ਨੂੰ ਜੇ ਆਪਣੇ ਮੈਟ ਨਾ ਮਾਰਿਆ। ਜੇ ਮੈਟ ਗੰਦਾ ਹੋਇਆ ਫਿਰ ਤੇ ਕਹਿ ਮੰਮੀ ਉਹ ਮਾਰਤਾ।
ਕੋਈ ਹਾਲ ਨਹੀਂ, ਵਿਚਾਰੇ ਦੀ ਮੌਤ ਕਰਕੇ ਛੱਡਣੀ ਇਹਨੇ।
ਉਹ ਤੇ ਡਿੱਗਿਆ, ਉਹ ਤੇ ਡਿੱਗਿਆ ਵਿਚਾਰਾ, ਜਿੰਦਾ ਆ
हम्म।
ਸਾਡੇ ਘਰ ਇਹੋ ਜਿਹੇ ਡਰਾਮੇ ਲੱਗਦੇ ਰਹਿੰਦੇ ਆ।
ਵਿਚਾਰਾ। ਮੰਮੀ ਉਹ ਮ- ਜਿੰਦਾ ਜਿੰਦਾ ਤੁਸੀਂ ਗਿਆ ਉਧਰ, ਉਧਰ ਗਿਆ ਉਧਰ ਨੂੰ।
ਡੋਲੇ।
Guys, well, thank you for watching my vlog. ਫੇਰ ਸਬਸਕ੍ਰਾਈਬ ਕਰਿਓ, ਸ਼ੇਅਰ, ਕਮੈਂਟ ਵੀ ਕਿੱਦਾਂ ਦੀ ਲੱਗੀ ਵੀਡੀਓ। ਬਾਏ।